ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਇੱਕ ਸੱਚੀ ਘਟਨਾ। ਅੱਜ ਦੀ ਘਟਨਾ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਦੋ ਵਿਚਾਰ ਸਾਂਝੇ ਕਰਨਾ ਚਾਹੁੰਦੀ ਹਾਂ। ਜਿਵੇਂ ਆਪਣੇ ਪੰਜਾਬੀ ਕਹਾਣੀਆਂ ਦੇ ਤਿੰਨ ਚੈਨਲ ਨੇ ਤੇ ਆਪਾਂ ਤਿੰਨੇ ਚੈਨਲਾਂ ਤੇ ਪਰਿਵਾਰਕ ਤੇ ਸਮਾਜਿਕ ਕਹਾਣੀਆਂ ਲੈ ਕੇ ਆਉਣੇ ਆ ਤੇ ਕਈ ਵਾਰ ਆਪਾਂ ਸੱਚੀਆਂ ਘਟਨਾਵਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਹੁਣ ਮੈਂ ਸੋਚਿਆ ਕਿ ਜਿਹੜਾ ਆਪਣਾ ਇਹ ਚੈਨਲ ਆ motivational time, ਇਹਦੇ ਤੇ ਆਪਾਂ ਜਿਹੜੀਆਂ ਕ੍ਰਾਈਮ ਦੀਆਂ ਸੱਚੀਆਂ ਘਟਨਾਵਾਂ ਨੇ ਉਹ ਲੈ ਕੇ ਆਇਆ ਕਰਾਂਗੇ। ਬਹੁਤ ਵਾਰ ਮੈਂ ਸੱਚੀਆਂ ਘਟਨਾਵਾਂ ਹਨਾ ਆਪਣੇ ਚੈਨਲ ਤੇ ਸ਼ੇਅਰ ਕਰਦੀ ਹਾਂ ਤੇ ਸਪੈਸ਼ਲੀ ਮੈਂ ਕਹਿਣੀ ਹੁੰਦੀ ਹਾਂ ਕਿ ਇਹ ਕੋਈ ਕਹਾਣੀ ਨਹੀਂ, ਇਹ ਸੱਚੀ ਘਟਨਾ। ਜਦੋਂ ਆਪਾਂ ਸੱਚੀ ਘਟਨਾ ਸ਼ੇਅਰ ਕਰਦੇ ਹਾਂ ਤਾਂ ਉਸ ਤੋਂ ਨੀਚੇ ਕਾਫੀ ਕਮੈਂਟ ਆਉਂਦੇ ਨੇ ਕਿ ਇਹ ਕੋਈ ਕਹਾਣੀ ਨਹੀਂ, ਘਟਨਾ। ਹਾਲਾਂਕਿ ਮੈਂ ਪਹਿਲਾਂ ਹੀ ਦੱਸ ਚੁੱਕੀ ਹੁੰਦੀ ਹਾਂ ਕਿ ਇਹ ਕਹਾਣੀ ਨਹੀਂ ਹੈਗੀ, ਇਹ ਸੱਚੀ ਘਟਨਾ ਗੀ, ਮਤਲਬ ਇਹ ਜਿਹੜਾ ਇੰਸੀਡੈਂਟ ਆ ਇਹ ਵਾਪਰਿਆ ਹੋਇਆ। ਇਸ ਕਰਕੇ ਹੁਣ ਮੈਂ ਸੋਚਿਆ ਕਿ ਕੋਈ ਵੀ ਘਟਨਾ ਹੋਇਆ ਕਰੂ ਜਿਹੜੀ, ਉਹ ਆਪਾਂ ਇਸ ਚੈਨਲ ਤੇ ਲੈ ਕੇ ਆਵਾਂਗੇ ਤਾਂ ਕਿ ਕਿਸੇ ਨੂੰ ਇਹ ਭੁਲੇਖਾ ਨਾ ਲੱਗੇ ਕਿ ਆਪਾਂ ਪੰਜਾਬੀ ਕਹਾਣੀ ਸੁਣਾ ਰਹੇ ਹਾਂ। ਤੇ ਪੰਜਾਬੀ ਕਹਾਣੀਆਂ ਵਾਸਤੇ ਆਪਣੇ ਦੋਨੋਂ ਦੂਸਰੇ ਚੈਨਲ ਜਿਹੜੇ ਅਲਫਾਜ਼ ਤੇ ਸਰਤਾਜ ਸਟੋਰੀਜ਼, ਉਹ ਤੇ ਆਪਾਂ ਸਮਾਜਿਕ ਤੇ ਪਰਿਵਾਰਕ ਕਹਾਣੀਆਂ ਲੈ ਕੇ ਆਇਆ ਕਰਾਂਗੇ। ਆਪਣੀ ਜਿਹੜੀ ਅੱਜ ਦੀ ਘਟਨਾ ਇਹ ਤਕਰੀਬਨ ਸਾਰੇ ਚੈਨਲਾਂ ਤੇ ਸ਼ੇਅਰ ਹੋ ਚੁੱਕੀ ਆ। ਜਦੋਂ ਆਪਾਂ ਪਹਿਲਾਂ ਇਹ ਘਟਨਾ ਤੁਹਾਡੇ ਨਾਲ ਸ਼ੇਅਰ ਕੀਤੀ ਆ, ਪਿਛਲੇ ਦਿਨੀ ਸ਼ੇਅਰ ਕੀਤੀ ਸੀ ਕੋਲਕਾਤਾ ਟ੍ਰੇਨਿੰਗ ਡਾਕਟਰ ਵਾਲੀ, ਉਸ ਸਮੇਂ ਇਹ ਘਟਨਾ ਜਿਹੜੀ ਅੱਧੀ ਅਧੂਰੀ ਸੀ। ਇਹ ਘਟਨਾ ਜਿਹੜੀ ਕਿਵੇਂ ਵਾਪਰਦੀ ਆ, ਇਹਦੇ ਪਿੱਛੇ ਕੀ ਕਾਰਨ ਸੀ, ਆਪਾਂ ਉਹਦੇ ਤੇ ਡਿਸਕਸ ਕਰਾਂਗੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ ਕਿ ਕੋਲਕਾਤਾ ਦਾ RG ਕਾਰ ਮੈਡੀਕਲ ਕਾਲਜ ਆ। ਮੈਡੀਕਲ ਕਾਲਜ ਤੇ ਹਸਪੀਟਲ ਉਹ ਹੁੰਦਾ ਜਿੱਥੇ ਬੱਚੇ ਟ੍ਰੇਨਿੰਗ ਵੀ ਲੈਂਦੇ ਆ, ਪੜ੍ਹਦੇ ਆ ਹਨਾ, ਟ੍ਰੇਨਿੰਗ ਲੈਂਦੇ ਆ ਤੇ ਉੱਥੇ ਪੇਸ਼ੈਂਟ ਵੀ ਆਉਂਦੇ ਆ, ਡਾਕਟਰ ਵੀ ਹੁੰਦੇ ਆ, ਇਲਾਜ ਵੀ ਹੁੰਦਾ। ਜਿਹੜਾ RG ਕਾਰ ਮੈਡੀਕਲ ਕੋਲਕਾਤਾ ਦਾ ਬਹੁਤ ਮਸ਼ਹੂਰ ਹਸਪੀਟਲ ਆ, ਉਸ ਹਸਪੀਟਲ ਦੇ ਵਿੱਚ ਇੱਕ ਬੰਦਾ ਆਉਂਦਾ, ਸੰਜੇ ਨਾਮ ਦਾ ਉਹ ਬੰਦਾ ਗਾ। ਉਹ ਬਾਡੀ ਬਿਲਡਰ ਆ, ਜਿੰਮ ਵਗੈਰਾ ਲਾਉਂਦਾ, ਬਾਕਸਿੰਗ ਕਰਦਾ ਉਹ। ਤੇ ਉਹਦਾ ਕੰਮ ਪਤਾ ਕੀ ਆ? ਉਹ ਇਹ ਆ ਕਿ ਜਿਹੜਾ ਇਹ ਕਾਲਜ ਆ, ਹਸਪੀਟਲ ਆ, ਇੱਥੇ ਮਰੀਜ਼ ਬਹੁਤ ਜ਼ਿਆਦਾ ਆਉਂਦੇ ਨੇ ਤੇ ਜਦੋਂ ਹਨਾ ਮਤਲਬ ਕਿਸੇ ਮਰੀਜ਼ ਨੂੰ ਦਾਖਲ ਕਰਾਉਣਾ ਹੁੰਦਾ ਤਾਂ ਉਹਦੇ ਤੇ ਮਤਲਬ ਸਿਫਾਰਸ਼ ਦੀ ਲੋੜ ਪੈਂਦੀ ਆ। ਜਿਹੜਾ ਸੰਜੇ ਸੀ ਇਸ ਹਸਪੀਟਲ ਦੇ ਵਿੱਚ ਮਰੀਜ਼ ਲੈ ਕੇ ਆਉਂਦਾ ਸੀ, ਕਿਉਂਕਿ ਸੰਜੇ ਦੀ ਵੱਡੇ ਵੱਡੇ ਅਫਸਰਾਂ ਨਾਲ ਜਾਣ ਪਛਾਣ ਸੀ। ਉਹਦੀ ਹਸਪਤਾਲ ਦੇ ਵਿੱਚ ਵਧੀਆ ਜਾਣ ਪਛਾਣ ਹੋਣ ਕਰਕੇ, ਜਿਵੇਂ ਆਪਾਂ ਮੰਨ ਲਵੋ ਕਿਸੇ ਵੱਡੇ ਹਸਪੀਟਲ 'ਚ ਇਲਾਜ ਕਰਾਉਣ ਜਾਂਦੇ ਹਾਂ, ਮੰਨ ਲਵੋ ਆਪਾਂ PGI ਜਾਂ DMC ਜਾਣਾ, ਆਪਾਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਸਾਨੂੰ ਕੋਈ ਜਾਣ ਪਛਾਣ ਦਾ ਮਿਲੇ ਜਿਹੜਾ ਸਾਨੂੰ ਉੱਥੇ ਛੇਤੀ ਨੰਬਰ ਦਵਾ ਸਕੇ ਜਾਂ ਸਾਡਾ ਕਿਸੇ ਨਾ ਕਿਸੇ ਤਰ੍ਹਾਂ ਉੱਥੇ ਇਲਾਜ ਹੋ ਸਕੇ। ਇਸੇ ਤਰ੍ਹਾਂ ਸੰਜੇ ਵੀ ਉਸ ਹਸਪੀਟਲ ਦੇ ਵਿੱਚ ਦਲਾਲ ਦੇ ਤੌਰ ਤੇ ਕੰਮ ਕਰਦਾ ਸੀ।
ਕਿਉਂਕਿ ਜਿਨ੍ਹਾਂ ਦੇ ਪੇਸ਼ੈਂਟ ਜ਼ਿਆਦਾ ਸੀਰੀਅਸ ਹੁੰਦੇ ਸੀ ਤੇ ਅਗਲੇ ਨੂੰ ਇਹ ਹੁੰਦਾ ਸੀ ਵੀ ਅਸੀਂ ਆਪਣੇ ਪੇਸ਼ੈਂਟ ਦਾ ਇਲਾਜ ਕਰਾਉਣਾ, ਉਹ ਅਗਲੇ ਚਲੋ ਪੈਸਾ ਦੇ ਦਿੰਦੇ ਸੀ ਥੋੜ੍ਹਾ ਬਹੁਤ। ਤੇ ਜਿਹੜਾ ਇਹ ਸੰਜੇ ਸੀ, ਇਹ ਕੋਲਕਾਤਾ ਪੁਲਿਸ ਦੀ ਜਿਹੜੀ ਡਰੈਸ ਪਾ ਕੇ ਘੁੰਮਦਾ ਸੀ। ਬਾਕੀ ਇਹਦਾ ਬੋਡੀ ਇੱਦਾਂ ਦੀ ਸੀ ਵੀ ਇਹ 'ਤੇ ਕੋਈ ਇਹ ਮਤਲਬ ਇਹਨੂੰ ਸਾਰੇ ਪੁਲਿਸ ਵਾਲੇ ਸਮਝਦੇ ਸੀ। ਇਹ ਹਸਪਤਾਲ ਦੇ ਵਿੱਚ ਕਿਤੇ ਵੀ ਜਾ ਆ ਸਕਦਾ ਸੀ, ਕਿਉਂਕਿ ਹਸਪਤਾਲ ਦੇ ਸਾਰੇ ਤਕਰੀਬਨ ਜਿੰਨੇ ਵੀ ਕਾਮੇ ਸੀ ਉੱਥੇ ਕੰਮ ਕਰਦੇ, ਸਾਰਿਆਂ ਨੂੰ ਪਤਾ ਸੀ ਕਿ ਇਹ ਸੰਜੇ ਆ ਤੇ ਇਹ ਇਸ ਹਸਪਤਾਲ ਦੇ ਵਿੱਚ ਆਉਂਦਾ ਜਾਂਦਾ। 7 ਅਗਸਤ ਦੀ ਰਾਤ ਨੂੰ ਇਹ ਹਸਪਤਾਲ ਦੇ ਵਿੱਚ ਇੱਕ ਮਰੀਜ਼ ਨੂੰ ਦਾਖਲ ਕਰਾ ਕੇ ਜਾਂਦਾ। ਸੁਬਾਹ ਦਾਖਲ ਕਰਾਉਣ ਤੋਂ ਬਾਅਦ ਇਹ ਚਲਿਆ ਜਾਂਦਾ। ਸ਼ਾਮ ਨੂੰ ਇਹ ਫੇਰ ਆਉਂਦਾ, ਉਸੇ ਮਰੀਜ਼ ਦਾ ਹਾਲ ਚਾਲ ਪੁੱਛਣ ਆਉਂਦਾ ਕਿ ਠੀਕ ਆ। ਚਲੋ ਅਗਲੇ ਦਾ ਮਰੀਜ਼ ਆ ਜਿਹਦਾ ਉਹਦਾ ਟਰੀਟਮੈਂਟ ਚੱਲ ਜਾਂਦਾ ਤੇ ਉਹ ਠੀਕ ਹੁੰਦਾ। 8 ਅਗਸਤ ਨੂੰ ਫਿਰ ਇਹ ਸ਼ਾਮ ਨੂੰ ਕਿਸੇ ਮਰੀਜ਼ ਨੂੰ ਲੈ ਕੇ ਆਉਂਦਾ। ਉਸ ਮਰੀਜ਼ ਨੂੰ ਦਾਖਲ ਕਰਵਾਉਣ ਤੋਂ ਬਾਅਦ ਇਹ ਜਦੋਂ ਆਉਂਦਾ, ਇਹ ਰਾਤ ਨੂੰ ਆਇਆ ਹੁੰਦਾ ਤੇ ਇਹਦੀ ਨਾ ਕਾਫੀ ਡਰਿੰਕ ਕੀਤੀ ਹੁੰਦੀ ਆ। ਹੁਣ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹਦੀ ਹਸਪਤਾਲ ਦੇ ਵਿੱਚ ਇੰਨੀ ਜਾਣ ਪਛਾਣ ਸੀ, ਇਹਨੂੰ ਕੋਈ ਵੀ ਰੋਕਦਾ ਟੋਕਦਾ ਨਹੀਂ ਸੀ। ਤੇ ਇਹ ਜਦੋਂ ਜਿਹੜਾ ਮਤਲਬ ਹੋਸਪਿਟਲ ਦੇ ਵਿੱਚ ਕੈਮਰੇ ਲੱਗੇ ਆ, ਉਹਨਾਂ ਦੇ ਵਿੱਚ ਇਹਨੂੰ ਵੇਖਿਆ ਜਦੋਂ ਇਹ ਘਟਨਾ ਵਾਪਰੀ। ਤੇ ਸੰਜੇ ਆ ਜਿਹੜਾ, ਇਹ ਇੱਕ ਨਾ ਉੱਥੇ ਚੈਸਟ ਦਾ ਕੋਈ ਬਣਿਆ ਹੋਇਆ ਮੈਡੀਸਨ, ਜਿੱਥੇ ਐਕਸਰੇ ਵਗੈਰਾ ਕਰਦੇ ਆ, ਕਿਉਂਕਿ ਹਸਪਤਾਲਾਂ ਦੇ ਵਿੱਚ ਅੱਡੋ ਅੱਡ ਵਾਰਡ ਬਣੇ ਹੁੰਦੇ ਆ। ਚੈਸਟ ਦਾ ਇੱਕ ਵਾਰਡ ਆ, ਉੱਥੇ ਸੈਮੀਨਾਰ ਹਾਲ ਆ। ਮਤਲਬ ਜੇ ਹਸਪਤਾਲ ਦੇ ਵਿੱਚ ਕੋਈ ਕਾਰਿਕਰਮ ਹੁੰਦਾ, ਕੋਈ ਪ੍ਰੋਗਰਾਮ ਹੁੰਦਾ ਤੇ ਜਾਂ ਕੋਈ ਮੀਟਿੰਗ ਵਗੈਰਾ ਹੁੰਦੀ ਆ, ਸੈਮੀਨਾਰ ਲੱਗਦੇ ਆ, ਤਾਂ ਉੱਥੇ ਜਿਹੜੇ ਟ੍ਰੇਨੀ ਡਾਕਟਰ ਹੁੰਦੇ ਆ ਉਹਨਾਂ ਨੂੰ ਸੰਬੋਧਨ ਕੀਤਾ ਜਾਂਦਾ ਜਾਂ ਕੋਈ ਟ੍ਰੇਨਿੰਗ ਲੱਗਦੀ ਆ ਉਹਨਾਂ ਦੀ। ਉਸ ਹਾਲ ਕੋਲ ਦੀ ਲੰਘਦਾ ਇਹ, ਉਸ ਹਾਲ ਕੋਲ ਦੀ ਲੰਘਦਾ ਇਹ ਹਾਲ ਦੇ ਅੰਦਰ ਜਾਂਦਾ। ਇਹ ਜਾਂਦਾ ਸਵੇਰੇ 3:30 ਤੋਂ 5 ਦੇ ਵਿਚਕਾਰ। ਤੇ CCTV ਕੈਮਰੇ ਦੇ ਵਿੱਚ ਜਦੋਂ ਹੁਣ ਘੋਖ ਪੜਤਾਲ ਹੋਈ ਆ ਤਾਂ ਟਾਈਮ ਨੋਟ ਕੀਤਾ ਗਿਆ ਕਿ ਇਹ 45 ਮਿੰਟ ਉਸ ਹਾਲ ਦੇ ਅੰਦਰ ਰਹਿੰਦਾ। ਸੁਬਾਹ ਇਹ ਉੱਥੋਂ ਹਾਲ ਦੇ ਵਿੱਚੋਂ ਬਾਹਰ ਨਿਕਲ ਕੇ ਚਲਿਆ ਜਾਂਦਾ ਤੇ ਜਾ ਕੇ ਇਹ ਕਿਸੇ ਪੁਲਿਸ ਅਫਸਰ ਕੋਲ ਜਾ ਕੇ ਸੌਂ ਜਾਂਦਾ, ਆਰਾਮ ਕਰਦਾ, ਕਿਉਂਕਿ ਇਹਦੀ ਡਰਿੰਕ ਜ਼ਿਆਦਾ ਕੀਤੀ ਸੀ। ਤੇ ਜਦੋਂ ਇਹ ਹਸਪਤਾਲ 'ਚੋਂ ਗਿਆ ਤੇ ਜਾ ਕੇ ਇਹਨੂੰ ਨੀਂਦ ਆ ਗਈ। ਇੱਧਰੋਂ ਹਸਪਤਾਲ ਦੇ ਵਿੱਚ ਸਵੇਰੇ ਹਲਚਲ ਸ਼ੁਰੂ ਹੁੰਦੀ ਆ, ਸਫਾਈ ਕਰਮਚਾਰੀ ਸਫਾਈ ਕਰਦੇ ਆ। ਤੇ ਹਸਪਤਾਲ ਦਾ ਹੀ ਇੱਕ ਕਾਮਾ ਜਦੋਂ ਅੰਦਰ ਜਾਂਦਾ, ਚੈਸਟ ਦਾ ਜਿਹੜਾ ਬਣਿਆ ਹੋਇਆ ਸੈਮੀਨਾਰ ਹਾਲ, ਉਹਦੇ ਵਿੱਚ ਜਾਂਦਾ ਤੇ ਉੱਥੋਂ ਨਾ ਉਹ ਚੀਕਾਂ ਮਾਰਦਾ ਬਾਹਰ ਨਿਕਲਦਾ। ਉਹਦੀਆਂ ਚੀਕਾਂ ਸੁਣ ਕੇ ਜਿਹੜੇ ਹਸਪਤਾਲ ਦੇ ਹੋਰ ਕਾਮੇ ਹੁੰਦੇ ਆ, ਉਹ ਬਾਹਰ ਆ ਜਾਂਦੇ ਆ ਤੇ ਵੇਖਦੇ ਆ ਵੀ ਕੀ ਹੋ ਗਿਆ। ਤਾਂ ਉਹ ਨਾ ਆਪਣੇ ਕੰਨਾਂ 'ਤੇ, ਅੱਖਾਂ 'ਤੇ ਹੱਥ ਰੱਖ ਲੈਂਦਾ ਤੇ ਕਹਿੰਦਾ ਵੀ ਅੰਦਰ ਜੋ ਕੁਛ ਮੈਂ ਵੇਖਿਆ ਉਹ ਵੇਖਣ ਯੋਗ ਹੈ ਨਹੀਂ। ਚਲੋ ਉਹਦੀ ਗੱਲ ਸੁਣ ਕੇ ਜਿੰਨੇ ਵੀ ਕਾਮੇ ਹੁੰਦੇ ਆ ਉਹ ਹਸਪਤਾਲ 'ਚ ਜਾਂਦੇ ਆ ਤੇ ਵੇਖਦੇ ਆ ਕਿ ਉੱਥੇ ਇੱਕ ਕੁੜੀ ਪਈ ਹੁੰਦੀ ਆ, 31 ਸਾਲ ਦੀ ਕੁੜੀ, ਜਿਹੜੀ ਕਿ ਉੱਥੇ ਐਜ਼ ਆ ਡਾਕਟਰ ਟ੍ਰੇਨਿੰਗ ਲੈ ਰਹੀ ਹੁੰਦੀ ਆ, ਟ੍ਰੇਨਿੰਗ ਗਰਲ ਹੁੰਦੀ ਆ ਉਹ।
ਤੇ ਉਹਦੀ ਜਿਹੜੀ ਹਾਲਤ ਆ ਉਹ ਬਹੁਤ ਬੁਰੀ ਹੁੰਦੀ ਆ। ਉਹਦੀਆਂ ਅੱਖਾਂ 'ਚੋਂ ਤੇ ਮੂੰਹ 'ਚੋਂ ਖੂਨ ਨਿਕਲ ਰਿਹਾ ਹੁੰਦਾ ਤੇ ਉਹਦੀ ਜਿਹੜੀਆਂ ਮਤਲਬ ਲੱਤਾਂ ਨੇ ਉਹ ਇਸ ਤਰ੍ਹਾਂ ਪਈਆਂ ਹੁੰਦੀਆਂ ਵੀ ਜਿਵੇਂ ਆਪਣੇ ਕੋਈ ਹੱਡ ਨਹੀਂ ਟੁੱਟ ਜਾਂਦੇ ਤੇ ਉੱਥੇ ਹੀ ਆਪਣੇ ਜਿਹੜੇ ਅੰਗ ਆ ਖੜ੍ਹ ਜਾਂਦੇ ਆ ਤੇ ਉਹਦੇ ਉੱਪਰ ਇੱਕ ਕੱਪੜਾ ਦਿੱਤਾ ਪਿਆ ਹੁੰਦਾ। ਉਹਦੇ ਜਿਹੜੀ ਉਹਦਾ ਸਰੀਰ ਆ ਉਹ ਅੱਧ ਨੰਗਾ ਹੁੰਦਾ, ਉਹਦੇ ਜਿਹੜਾ ਬੋਡੀ ਆ ਉਹਦੇ ਹੇਠਲੇ ਪਾਰਟ 'ਤੇ ਕੋਈ ਵੀ ਕੱਪੜਾ ਨਹੀਂ ਹੁੰਦਾ। ਕਿਸੇ ਮੁਟਿਆਰ ਕੁੜੀ ਨੂੰ ਇਸ ਹਾਲਤ ਦੇ ਵਿੱਚ ਵੇਖਣਾ ਹੈ ਨਾ, ਕੋਈ ਵੀ ਵੇਖੂਗਾ ਤਾਂ ਘਬਰਾਊਗਾ, ਚੀਕਾਂ ਮਾਰੂਗਾ। ਤੇ ਉਹ ਕਰਮਚਾਰੀ ਵੀ ਚੀਕਾਂ ਮਾਰਦਾ ਜਦੋਂ ਬਾਹਰ ਆਇਆ, ਬਾਕੀਆਂ ਨੇ ਜਾ ਕੇ ਵੇਖਿਆ ਤਾਂ ਸਾਰੇ ਡਰ ਜਾਂਦੇ ਆ। ਉਸ ਤੋਂ ਬਾਅਦ ਹਸਪਤਾਲ ਦੇ ਵਿੱਚ ਰੌਲਾ ਪੈ ਜਾਂਦਾ। ਜਦੋਂ ਪਛਾਣ ਕੀਤੀ ਜਾਂਦੀ ਹੈ ਕਿ ਇਹ ਕੁੜੀ ਕੌਣ ਆ, ਤਾਂ ਕੁੜੀ ਦੇ ਪੇਰੈਂਟਸ ਨਾਲ ਕੰਟੈਕਟ ਕੀਤਾ ਜਾਂਦਾ ਤੇ ਉਹਨਾਂ ਨੂੰ ਫੋਨ ਕਰਕੇ ਕਿਹਾ ਜਾਂਦਾ ਕਿ ਤੁਹਾਡੀ ਬੇਟੀ ਨੇ ਹਸਪਤਾਲ ਦੇ ਵਿੱਚ ਆਤਮ ਹੱਤਿਆ ਕਰ ਲਈ। ਕੁੜੀ ਦੇ ਪੇਰੈਂਟਸ ਆ ਜਿਹੜੇ, ਉਹ ਸੋਚਦੇ ਆ ਵੀ ਸਾਡੀ ਕੁੜੀ ਤਾਂ ਆਤਮ ਹੱਤਿਆ ਕਰਨ ਵਾਲੀ ਹੈ ਨਹੀਂ ਸੀ। ਚਲੋ ਫਿਰ ਵੀ ਉਹ ਸੁਣ ਕੇ ਉਹਨੇ ਪੈਰੀਂ ਭੱਜਦੇ ਆ। ਜਦੋਂ ਉਹ ਆਉਂਦੇ ਆ ਨਾ ਤੇ ਆ ਕੇ ਉਹ ਵੀ ਕਹਿੰਦੇ ਆ ਵੀ ਸਾਨੂੰ ਸਾਡੀ ਕੁੜੀ ਨਾਲ ਮਿਲਾਓ, ਤਾਂ ਹਸਪਤਾਲ ਦਾ ਜਿਹੜਾ ਅਮਲਾ ਹੁੰਦਾ, ਵੱਡੇ ਅਧਿਕਾਰੀ ਹੁੰਦੇ ਆ, ਉਹ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਵੇਟ ਕਰੋ। ਉਹਨਾਂ ਨੂੰ ਇੱਕ ਰੂਮ ਦੇ ਵਿੱਚ ਬਿਠਾ ਦਿੱਤਾ ਜਾਂਦਾ। ਕਦੇ ਉਹਨਾਂ ਕੋਲ ਕੋਈ ਆਉਂਦਾ, ਕਦੇ ਕੋਈ ਆਉਂਦਾ, ਕੋਈ ਕਿਸੇ ਤਰੀਕੇ ਨਾਲ ਗੱਲ ਕਰਦਾ, ਪਰ ਉਹਨਾਂ ਨੂੰ ਉਹਨਾਂ ਦੀ ਬੇਟੀ ਨਾਲ ਨਹੀਂ ਮਿਲਣ ਦਿੱਤਾ ਜਾਂਦਾ। ਫਿਰ ਇੱਕ ਹਸਪਤਾਲ ਦਾ ਹੀ ਕਰਮਚਾਰੀ ਆਉਂਦਾ ਤੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਸੈਟਲਮੈਂਟ ਕਰ ਲਓ। ਉਹ ਕਹਿੰਦੇ ਵੀ ਕੀ ਮਤਲਬ ਸੈਟਲਮੈਂਟ ਦਾ? ਉਹ ਕਹਿੰਦੇ ਵੀ ਤੁਹਾਡੀ ਬੇਟੀ ਹੈ ਜਿਹੜੀ ਇੱਥੇ ਆਤਮ ਹੱਤਿਆ ਕੀਤੀ ਆ, ਵੀ ਜੇ ਆਪਾਂ ਗੱਲ ਬਾਹਰ ਕਰਾਂਗੇ ਹੈ ਨਾ, ਵੀ ਤੁਹਾਡੀ ਵੀ ਬਦਨਾਮੀ ਆ, ਹਸਪਤਾਲ ਦੀ ਵੀ ਬਦਨਾਮੀ ਆ, ਇਸ ਕਰਕੇ ਆਪਾਂ ਸੈਟਲਮੈਂਟ ਕਰ ਲੈਂਦੇ ਹਾਂ। ਤਾਂ ਕੁੜੀ ਦਾ ਪਿਓ ਕਹਿੰਦਾ ਵੀ ਮੈਂ ਆਪਣੀ ਕੁੜੀ ਨੂੰ ਵੇਖਣਾ ਚਾਹੁੰਦਾ। ਚਲੋ 3 ਘੰਟਿਆਂ ਦੀ ਮੁਸ਼ੱਕਤ ਦੇ ਬਾਅਦ ਉਸ ਕੁੜੀ ਦੇ ਪਿਓ ਨੂੰ ਕੁੜੀ ਕੋਲ ਭੇਜਿਆ ਜਾਂਦਾ ਤੇ ਕੁੜੀ ਦਾ ਪਿਓ ਕਹਿੰਦਾ ਵੀ ਮੈਂ ਆਪਣੀ ਬੇਟੀ ਦੀ ਵੀਡੀਓ ਬਣਾਉਣਾ ਚਾਹੁੰਦਾ, ਪਰ ਉਹਨੂੰ ਵੀਡੀਓ ਬਣਾਉਣ ਦੀ ਆਗਿਆ ਨਹੀਂ ਦਿੱਤੀ ਗਈ। ਉਹਨੂੰ ਕਿਹਾ ਤੂੰ ਸਿਰਫ ਇੱਕ ਫੋਟੋ ਖਿੱਚ ਸਕਦਾ। ਜਦੋਂ ਕੁੜੀ ਦਾ ਪਿਓ ਉਹਦੇ ਕੋਲ ਜਾਂਦਾ ਤਾਂ ਆਪਣੀ ਧੀ ਦੀ ਹਾਲਤ ਵੇਖ ਕੇ ਉਹਦੀਆਂ ਧਾਹਾਂ ਨਿਕਲ ਜਾਂਦੀਆਂ ਨੇ, ਕਿਉਂਕਿ ਉਹਦੀ ਕੁੜੀ ਦੀਆਂ ਅੱਖਾਂ ਦੇ ਵਿੱਚੋਂ, ਮੂੰਹ ਦੇ ਵਿੱਚੋਂ, ਨੱਕ 'ਚੋਂ ਖੂਨ ਨਿਕਲ ਰਿਹਾ ਹੁੰਦਾ। ਮਰਨ ਦੇ ਬਾਅਦ ਵੀ ਉਹ ਖੂਨ ਨਾਲ ਲੱਥਪੱਥ ਪਈ ਹੁੰਦੀ ਆ। ਤੇ ਹੁਣ ਦੇਖੋ ਵੀ ਮੋਰਚਰੀ ਦੇ ਵਿੱਚ ਪਈ ਸੀ, ਉਦੋਂ ਤਾਂ ਉਹਨੂੰ ਨਹੀਂ ਪਤਾ ਸੀ ਕਿ ਮੇਰੀ ਬੇਟੀ ਦੀ ਕੀ ਹਾਲਤ ਆ। ਉਸ ਤੋਂ ਬਾਅਦ ਕੁੜੀ ਦਾ ਜਦੋਂ ਪੋਸਟਮਾਰਟਮ ਕੀਤਾ ਜਾਂਦਾ ਤਾਂ ਡਾਕਟਰਾਂ ਦੀ ਜਿਹੜੀ ਰਿਪੋਰਟ ਆ ਉਹ ਹੈਰਾਨ ਕਰਨ ਵਾਲੀ ਹੁੰਦੀ ਆ। ਉਹ ਦੱਸਦੀ ਆ ਕਿ ਬੇਟੀ ਨਾਲ ਬਹੁਤ ਜ਼ਿਆਦਾ ਅੱਤਿਆਚਾਰ ਹੋਇਆ। ਜਿਵੇਂ ਦਿੱਲੀ ਦੇ ਵਿੱਚ ਨਿਰਭਇਆ ਕਾਂਡ ਹੋਇਆ ਸੀ, ਉਹੀ ਹਾਲਤ ਇਸ ਕੁੜੀ ਦੀ ਸੀ। ਇਸ ਕੁੜੀ ਦੀਆਂ ਲੱਤਾਂ ਨੂੰ ਇਸ ਤਰੀਕੇ ਨਾਲ ਮੋੜਿਆ ਗਿਆ ਕਿ ਇਹਦੀਆਂ ਲੱਤਾਂ ਦੀਆਂ ਹੱਡੀਆਂ ਟੁੱਟ ਗਈਆਂ। ਰੂਹ ਕੰਬਾਊ ਉਹਦੇ ਨਾਲ ਜਿਹੜਾ ਬਲਾਤਕਾਰ ਕੀਤਾ ਗਿਆ। ਕੁੜੀ ਦੀਆਂ ਜਿਹੜੀਆਂ ਹੱਡੀਆਂ ਸੀ ਉਹ ਥਾਂ ਥਾਂ ਤੋਂ ਟੁੱਟੀਆਂ ਹੋਈਆਂ ਸੀ। ਉਹਦੀ ਗਰਦਨ ਦੀ ਹੱਡੀ ਟੁੱਟੀ ਹੁੰਦੀ ਆ, ਉਹਦੇ ਨੱਕ ਦੀ ਹੱਡੀ ਵੀ ਟੁੱਟੀ ਹੁੰਦੀ ਆ, ਉਹਦੇ ਸੱਜੇ ਹੱਥ ਦੀ ਹੱਡੀ ਵੀ ਟੁੱਟੀ ਹੁੰਦੀ ਆ। ਤੁਸੀਂ ਇਹ ਵੇਖੋ ਵੀ ਇੱਕ ਜਿਉਂਦੀ ਜਾਗਦੀ ਕੁੜੀ ਨੂੰ ਇਸ ਤਰ੍ਹਾਂ ਨਾਲ ਫਿਜ਼ੀਕਲੀ ਹਰਾਸ ਕਰਨਾ ਕਿ ਉਹਨੂੰ ਉਹਦਾ ਰੇਪ ਵੀ ਕਰਨਾ ਤੇ ਉਹਦੀਆਂ ਹੱਡੀਆਂ ਵੀ ਥਾਂ ਥਾਂ ਤੋਂ ਤੋੜ ਦੇਣੀਆਂ, ਕਿੰਨੀ ਉਹਨੂੰ ਤਕਲੀਫ ਹੋਈ ਹੋਊ।
ਕਿੰਨਾ ਉਹ 45 ਮਿੰਟ ਆਪਣੀ ਜ਼ਿੰਦਗੀ ਦੀ ਜੰਗ ਲੜੀ ਹੋਊ। ਪਰ ਇਹ ਜਿਹੜਾ ਮੁਜਰਮ ਆ, ਘਿਨਾਉਣਾ ਗੰਦੀ ਸੋਚ ਵਾਲਾ ਮੁਜਰਮ, ਇਹ ਇੱਕ ਬੋਡੀ ਬਿਲਡਰ ਸੀ, ਬਾਕਸਿੰਗ ਕਰਦਾ ਸੀ। ਉਸੇ ਤਰੀਕੇ ਨਾਲ ਇਹਨੇ ਕੁੜੀ ਦਾ ਰੇਪ ਕੀਤਾ। ਜਦੋਂ ਕੁੜੀ ਨੇ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਦੀਆਂ ਐਨਕਾਂ ਨੂੰ ਇੰਨੇ ਜ਼ੋਰ ਦੀ ਭੰਨਿਆ ਗਿਆ, ਰੱਬ ਜਾਣਦਾ ਕਿ ਉਹਦੇ ਮੂੰਹ 'ਤੇ ਮੁੱਕੇ ਮਾਰੇ ਗਏ ਜਾਂ ਉਹਦਾ ਫੇਸ ਆ ਜਿਹੜਾ ਫੜ ਕੇ ਕੰਧ ਨਾਲ ਮਾਰਿਆ ਗਿਆ, ਕਿ ਜਿਹੜੀ ਉਹਦੀ ਐਨਕ ਸੀ, ਐਨਕ ਦੇ ਸ਼ੀਸ਼ੇ ਕੱਚ ਆ ਜਿਹੜਾ ਉਹਦੇ ਮੂੰਹ 'ਚ ਅਤੇ ਅੱਖਾਂ 'ਚ ਵੜ ਜਾਂਦਾ ਅਤੇ ਉਹਦੇ ਨਾਲ ਕੁੜੀ ਆ ਜਿਹੜੀ ਜ਼ਖਮੀ ਹੋ ਜਾਂਦੀ ਆ। ਹੁਣ ਇੱਕ ਬੇਵੱਸ ਲਾਚਾਰ ਕੁੜੀ ਅਤੇ ਇੱਕ ਹੈ ਨਾ ਹੈਵਾਨ, ਜਿਹਦੇ ਦਿਮਾਗ ਦੇ ਵਿੱਚ ਇੰਨੀ ਹਵਸ ਭਰੀ ਹੋਈ ਸੀ ਉਸ ਬੰਦੇ ਦੇ, ਅਤੇ ਇੱਕ ਉਹਦੀ ਬੋਡੀ ਐਡੀ ਤਕੜੀ ਸੀ ਹੈ ਨਾ, ਉਹ ਬੋਡੀ ਬਿਲਡਰ ਸੀ ਅਤੇ ਉੱਤੋਂ ਉਹਨੇ ਨਸ਼ਾ ਕੀਤਾ ਹੋਇਆ ਸੀ। ਨਸ਼ੇ ਦੇ ਵਿੱਚ ਵੈਸੇ ਵੀ ਜਿਹੜਾ ਇਹੋ ਜਿਹਾ ਕੋਈ ਬੰਦਾ, ਉਹਦੇ 'ਚ ਜਾਨ ਵੱਧ ਆ ਜਾਂਦੀ ਆ, ਵੀ ਉਹ ਵਿਚਾਰੀ ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ ਟੁੱਟ ਗਈ। ਉਹਨੇ ਵਿਰੋਧ ਕੀਤਾ ਪਰ ਉਹ ਆਪਣੇ ਆਪ ਨੂੰ ਬਚਾ ਨਾ ਸਕੀ। ਫਿਰ ਜਦੋਂ ਸਾਰੀ ਗੱਲ ਦਾ ਖੁਲਾਸਾ ਹੁੰਦਾ, ਜਦੋਂ ਇਹ ਗੱਲ ਪੇਰੈਂਟਸ ਨੂੰ ਪਤਾ ਲੱਗਦੀ ਹੈ ਵੀ ਸਾਡੀ ਬੇਟੀ ਨਾਲ ਦੁਸ਼ਕਰਮ ਹੋਇਆ, ਫਿਰ ਉਹ ਚੁੱਪ ਨਹੀਂ ਰਹਿੰਦੇ। ਹਸਪਤਾਲ ਵਾਲੇ ਆ ਜਿਹੜੇ, ਉਹ ਉਹਨਾਂ ਨੂੰ ਸੈਟਲਮੈਂਟ ਕਰਨ ਦੀ ਗੱਲ ਕਰਦੇ ਆ, ਪਰ ਪੇਰੈਂਟਸ ਦਾ ਗੁੱਸਾ ਹੁੰਦਾ ਕਿ ਉਹ ਪੁਲਿਸ ਨੂੰ ਕਹਿੰਦੇ ਆ ਕਿ FIR ਦਰਜ ਕਰੋ, ਪਰ ਪੁਲਿਸ ਕੋਈ FIR ਦਰਜ ਨਹੀਂ ਕਰਦੀ ਅਤੇ ਪੇਰੈਂਟਸ ਆ ਜਿਹੜੇ ਉਹ ਹਾਈ ਕੋਰਟ ਚਲੇ ਜਾਂਦੇ ਆ। ਅਤੇ ਹਾਈ ਕੋਰਟ, ਪੱਛਮੀ ਬੰਗਾਲ ਦੀ ਹਾਈ ਕੋਰਟ ਆ ਜਿਹੜੀ ਵੈਸਟ ਬੰਗਾਲ ਦੀ, ਉਹਨੇ ਕਿਹਾ ਕਿ ਤੁਸੀਂ ਇਸ ਮਾਮਲੇ ਨੂੰ, ਉਹਨਾਂ ਨੇ ਪੁਲਿਸ ਨੂੰ ਕਿਹਾ ਕਿ ਇਸ ਮਾਮਲੇ ਦੀ ਤੁਸੀਂ ਹਜੇ ਤੱਕ ਜਾਂਚ ਨਹੀਂ ਕਰ ਸਕੇ ਨਾ, ਤੁਸੀਂ CBI ਨੂੰ ਅਸੀਂ ਸੌਂਪ ਰਹੇ ਹਾਂ। ਤਾਂ ਪੁਲਿਸ ਆ ਜਿਹੜੀ ਉਹ ਕੁਝ ਦਿਨਾਂ ਦਾ ਸਮਾਂ ਮੰਗਦੀ ਆ। ਪਹਿਲਾਂ ਕੋਰਟ ਕਹਿੰਦੀ ਆ ਕਿ ਤੁਹਾਨੂੰ ਇੱਕ ਹਫ਼ਤੇ, ਉਹ ਕਹਿੰਦੇ ਸਾਨੂੰ ਇੱਕ ਹਫ਼ਤੇ ਦਾ ਸਮਾਂ ਦਿਓ, ਤਾਂ ਕੋਰਟ ਕਹਿੰਦੀ ਕਿ ਇੱਕ ਹਫ਼ਤੇ ਦੇ ਵਿੱਚ ਤੁਸੀਂ ਸਾਰੇ ਸਬੂਤ ਮਿਟਾ ਦਿਓਗੇ, ਕਿਉਂਕਿ ਕੋਰਟ ਨੂੰ ਇਹ ਸ਼ੰਕਾ ਹੁੰਦੀ ਆ ਕਿ ਜਿਹੜਾ ਆਰੋਪੀ ਆ ਉਹਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਪੁਲਿਸ ਵੱਲੋਂ ਹੀ ਸ਼ਾਇਦ ਕੀਤੀਆਂ ਜਾ ਰਹੀਆਂ ਨੇ। ਉਹ ਬੰਦਾ ਕੋਈ ਹੋਊਗਾ ਜਿਹਦੇ ਲਿੰਕ ਦੇ ਵਿੱਚ ਵੱਡੇ ਅਧਿਕਾਰੀ ਹੋਣਗੇ, ਇਸੇ ਕਰਕੇ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਪਰ ਇਹ ਕਾਰਨਾਮਾ ਇੰਨਾ ਘਿਨਾਉਣਾ ਕਿ ਇਹਨੂੰ ਇਸੇ ਤਰ੍ਹਾਂ ਦਬਾਇਆ ਨਹੀਂ ਜਾਣਾ ਚਾਹੀਦਾ। ਇਸੇ ਕਰਕੇ 5 ਦਿਨ ਦਾ ਸਮਾਂ ਦਿੰਦੀ ਆ ਕੋਰਟ ਅਤੇ ਕਹਿੰਦੀ ਆ ਕਿ 5 ਦਿਨ ਬਾਅਦ ਇਸ ਮਾਮਲੇ ਨੂੰ CBI ਨੂੰ ਸੌਂਪ ਦਿੱਤਾ ਜਾਵੇ। ਜਿਵੇਂ ਅਸੀਂ ਵੇਖ ਚੁੱਕੇ ਹਾਂ ਹੈ ਨਾ, ਪਿਛਲੇ ਸਾਲਾਂ ਦੇ ਵਿੱਚ ਬਹੁਤ ਇਹੋ ਜਿਹੇ ਕਾਂਡ ਹੋਏ ਆ, ਨਿਰਭਇਆ ਕਾਂਡ ਹੋਇਆ, ਫਿਰ ਇੱਕ ਬਹੁਤ ਉੱਘੇ ਹੀਰੋ ਸੀ ਸੁਸ਼ਾਂਤ ਸਿੰਘ ਰਾਜਪੂਤ, ਉਹਨਾਂ ਦਾ ਮਰਡਰ ਹੋਇਆ, CBI ਨੂੰ ਜਾਂਚ ਸੌਂਪੀ ਗਈ, ਪਰ ਉਹਦਾ ਵੀ ਕੋਈ ਨਤੀਜਾ ਨਹੀਂ ਨਿਕਲਿਆ। ਭਾਵੇਂ ਕਿ ਪੇਰੈਂਟਸ ਨੇ ਕੋਰਟ ਦੇ ਥਰੂ CBI ਜਾਂਚ ਦੀ ਮੰਗ ਕੀਤੀ ਆ, ਪਰ ਜਦੋਂ ਕਹਿੰਦੇ ਮਾਮਲਾ ਦਰਜ ਕਰਨ ਵਾਲਿਆਂ ਦੇ ਦਿਲ ਦੇ ਵਿੱਚ ਖੋਟ ਹੋਵੇ, ਜਦੋਂ ਤਫਤੀਸ਼ ਕਰਨ ਵਾਲਿਆਂ ਦੇ ਦਿਲ ਦੇ ਵਿੱਚ ਖੋਟ ਹੋਵੇ, ਤਾਂ ਫਿਰ ਚਾਹੇ ਅਸੀਂ ਜਿੰਨੀਆਂ ਵੱਡੀਆਂ ਮਰਜ਼ੀ ਕੋਰਟਾਂ ਦੇ ਵਿੱਚ ਚਲੇ ਜਾਈਏ।
ਚਲੋ, ਜਦੋਂ ਇਹ ਮਾਮਲਾ ਉਜਾਗਰ ਹੁੰਦਾ ਤਾਂ ਪੁਲਿਸ ਆ ਜਿਹੜੀ ਉਹ ਆਪਣੀ ਪੁੱਛ ਦੱਸ ਸ਼ੁਰੂ ਕਰਦੀ ਆ, ਤਾਂ ਸੰਜੇ ਨੂੰ ਗ੍ਰਿਫਤਾਰ ਕੀਤਾ ਜਾਂਦਾ, ਸੰਜੇ ਨੂੰ ਫੜਿਆ ਜਾਂਦਾ। ਸੰਜੇ ਤੋਂ ਪੁੱਛ ਦੱਸ ਕੀਤੀ ਜਾਂਦੀ ਆ ਕਿ ਹਾਂਜੀ ਭਾਈ, ਤੂੰ ਉਸ ਰੂਮ ਦੇ ਵਿੱਚ ਕੀ ਕਰਨ ਗਿਆ ਸੀ? ਜਦੋਂ ਉਹਨੂੰ ਐਂ ਪਤਾ ਲੱਗਦਾ ਹੈ ਨਾ ਸਵੇਰੇ ਉੱਠ ਕੇ ਵੀ ਮੈਂ ਤਾਂ ਰਾਤ ਬਹੁਤ ਗਲਤ ਕੰਮ ਕਰਤਾ, ਸਵੇਰ ਦੇ ਟਾਈਮ ਹੀ ਕੀਤਾ ਸੀ ਗਲਤ ਕੰਮ ਉਹਨੇ, ਅਤੇ ਉਹ ਭੱਜ ਕੇ ਜਾਂਦਾ, ਸਬੂਤ ਮਿਟਾਉਣ ਦੀ ਕੋਸ਼ਿਸ਼ ਕਰਦਾ, ਪਰ ਜਿਹੜੇ ਕੱਪੜੇ ਉਹਦੇ ਪਾਏ ਹੁੰਦੇ ਆ ਉਹ ਤਾਂ ਉਹ ਛੁਪਾ ਦਿੰਦਾ ਅਤੇ ਉਹਦੇ ਜਿਹੜੇ ਬੂਟ ਪਾਏ ਸੀ ਉਹ 'ਤੇ ਉਹ ਡਾਕਟਰ ਕੁੜੀ ਦਾ ਖੂਨ ਲੱਗਿਆ ਰਹਿ ਜਾਂਦਾ। ਉਹ ਬੂਟ ਘਰੇ ਆ ਕੇ ਇੱਦਾਂ ਹੀ ਲਾਹ ਦਿੰਦਾ ਅਤੇ ਇੱਕ ਉਹਦੇ ਕੰਨ ਦੇ ਵਿੱਚ ਬਲੂਟੁੱਥ ਲੱਗਿਆ ਸੀ ਅਤੇ ਉਹ ਬਲੂਟੁੱਥ ਆ ਜਿਹੜਾ ਉਸ ਹਾਲ ਦੇ ਵਿੱਚ ਰਹਿ ਜਾਂਦਾ। ਫਿਰ ਬਲੂਟੁੱਥ ਆ ਜਿਹੜਾ ਉੱਥੇ ਜਿੰਨੇ ਵੀ ਕਰਮਚਾਰੀ ਲੰਘਦੇ ਆ, ਲੰਘੇ ਆ, ਕੈਮਰੇ ਵਿੱਚ ਵੇਖਿਆ, ਸਾਰਿਆਂ ਨੂੰ ਬੁਲਾ ਬੁਲਾ ਕੇ ਚੈੱਕ ਕੀਤਾ ਗਿਆ ਫੋਨ ਨਾਲ ਅਟੈਚ ਕਰਕੇ, ਤਾਂ ਜਿਹੜਾ ਉਹ ਬਲੂਟੁੱਥ ਸੀ ਉਹ ਸੰਜੇ ਦੇ ਫੋਨ ਨਾਲ ਅਟੈਚ ਹੋ ਜਾਂਦਾ। ਉੱਥੋਂ ਪੁਲਿਸ ਨੂੰ ਪੱਕਾ ਹੀ ਪਤਾ ਲੱਗ ਜਾਂਦਾ ਵੀ ਇਹਨੇ ਕੀਤਾ ਇਹ ਘਿਨਾਉਣਾ ਕਾਰਨਾਮਾ। ਸੰਜੇ ਆ ਜਿਹੜਾ ਉਹ ਇੱਕ ਸਨਕੀ ਟਾਈਪ ਵਿਅਕਤੀ ਆ, ਜਿਹਦੇ 4 ਵਿਆਹ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਪਤਨੀ ਦੀ ਕਿਸੇ ਬਿਮਾਰੀ ਨਾਲ ਮੌਤ ਹੋ ਚੁੱਕੀ ਆ ਅਤੇ ਬਾਕੀ 3 ਉਹਨੂੰ ਛੱਡ ਕੇ ਜਾ ਚੁੱਕੀਆਂ, ਕਿਉਂਕਿ ਬਹੁਤ ਘਟੀਆ ਮਾਨਸਿਕਤਾ ਵਾਲੇ ਜਿਹੜੇ ਲੋਕ ਆ ਸਾਡੇ ਸਮਾਜ ਦੇ ਵਿੱਚ ਰਹਿੰਦੇ ਆ, ਜਿਹੜੇ ਵਿਹਲੜ ਟਾਈਪ ਦੇ ਲੋਕ ਆ, ਜਿਨ੍ਹਾਂ ਦੇ ਹੱਥ 'ਚ ਫੋਨ ਆ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਫੋਨ 'ਤੇ ਕੀ ਦੇਖ ਰਹੇ ਹਾਂ ਅਤੇ ਉਹਦਾ ਸਾਡੇ ਦਿਮਾਗ 'ਤੇ ਕੀ ਅਸਰ ਹੋ ਰਿਹਾ। ਬਹੁਤ ਜ਼ਿਆਦਾ ਪੋਰਨ ਵੀਡੀਓਜ਼ ਉਹ ਵੇਖਦਾ ਸੀ। ਉਹਨਾਂ ਨੂੰ ਵੇਖ ਵੇਖ ਕੇ ਉਹਦਾ ਦਿਮਾਗ ਇੰਨਾ ਸਣਕੀ ਹੋ ਗਿਆ ਸੀ ਕਿ ਉਹਨੇ ਉਸ ਕੁੜੀ ਨਾਲ ਜੋ ਕੀਤਾ, ਉਹਨੂੰ ਇੱਕ ਵਾਰ ਵੀ ਉਹ 'ਤੇ ਤਰਸ ਨਹੀਂ ਆਇਆ। ਆਪਾਂ ਕਹਿੰਦੇ ਆ ਨਾ ਕਿ ਜਿਹੜੇ ਮੋਬਾਈਲ ਆ ਇਹਨੇ ਸਾਨੂੰ ਇੱਕ ਦੂਜੇ ਦੇ ਨੇੜੇ ਕਰਤਾ, ਦੁਨੀਆ ਨੂੰ ਮੁੱਠੀ 'ਚ ਕਰ ਲਿਆ, ਪਰ ਬਹੁਤ ਜ਼ਿਆਦਾ ਗਲਤ ਪ੍ਰਭਾਵ ਆ ਜਿਹੜੇ ਮੋਬਾਈਲ ਕਰਕੇ ਪੈ ਰਹੇ ਆ। ਸਸਤੇ ਰੇਟਾਂ ਦੇ ਵਿੱਚ ਨੈੱਟ ਮੁਹੱਈਆ ਕਰਵਾ ਕੇ ਸਰਕਾਰਾਂ ਵੱਲੋਂ, ਸਿਸਟਮ ਵੱਲੋਂ ਸਾਡੇ ਜਿਹੜੀ ਪੀੜ੍ਹੀ ਆ, ਸਾਡੀ ਆਉਣ ਵਾਲੀ ਪੀੜ੍ਹੀ ਆ ਜਾਂ ਸਾਡੀ ਚੱਲ ਰਹੀ ਪੀੜ੍ਹੀ ਆ, ਉਹਨੂੰ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ ਗਿਆ। ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਹਰ ਇੱਕ ਇਸ ਮੋਬਾਈਲ ਦੀ ਗ੍ਰਿਫਤ 'ਚ ਨੇ ਅਤੇ ਹੁਣ ਇਹ ਨਿਰਭਰ ਕਰਦਾ ਕਿ ਅਸੀਂ ਮੋਬਾਈਲ ਦੇ ਵਿੱਚ ਕੀ ਵੇਖਦੇ ਹਾਂ। ਜੇ ਅਸੀਂ ਮੋਬਾਈਲ ਦੇ ਵਿੱਚ ਸਾਰਾ ਦਿਨ ਗਲਤ ਚੀਜ਼ਾਂ ਵੇਖਾਂਗੇ ਤਾਂ ਸਾਡਾ ਦਿਮਾਗ ਆ ਸਨਕੀ ਹੋਊਗਾ ਅਤੇ ਅਸੀਂ ਜਿਹੜੀਆਂ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾ ਸਕਦੇ, ਅਸੀਂ ਗਲਤ ਆਦਤਾਂ ਦੇ ਸ਼ਿਕਾਰ ਹੋਵਾਂਗੇ, ਜਿਵੇਂ ਸੰਜੇ ਹੋਇਆ ਸੀ। ਉਹਦੀਆਂ ਪਤਨੀਆਂ ਦੇ ਛੱਡ ਕੇ ਜਾਣ ਦਾ ਕਾਰਨ ਵੀ ਇਹੀ ਹੋ ਸਕਦਾ ਕਿ ਉਹਨੇ ਆਪਣੀਆਂ ਪਤਨੀਆਂ ਨਾਲ ਵੀ ਬਹੁਤ ਦੁਰਵਿਵਹਾਰ ਕੀਤਾ ਹੋਊ, ਕਿਉਂਕਿ ਨਹੀਂ ਤਾਂ ਛੇਤੀ ਛੇਤੀ ਕੋਈ ਵੀ ਔਰਤ ਆਪਣੇ ਪਤੀ ਦਾ ਘਰ ਨਹੀਂ ਛੱਡਦੀ। ਹੁਣ ਸੰਜੇ ਆ ਜਿਹੜਾ ਉਹ ਰਿਮਾਂਡ 'ਤੇ ਲਿਆ ਗਿਆ ਉਹਨੂੰ ਅਤੇ ਪੁਲਿਸ ਆ ਜਿਹੜੀ ਉਹ ਪੁੱਛਗਿੱਛ ਕਰ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਖੁਲਾਸੇ ਹੋਣਗੇ, ਹੋਣੇ ਵੀ ਚਾਹੀਦੇ ਆ, ਕਿਉਂਕਿ ਜਿਸ ਹਿਸਾਬ ਨਾਲ ਉਹ ਡਾਕਟਰ ਕੁੜੀ ਦਾ ਰੇਪ ਹੋਇਆ, ਉਹ ਤੋਂ ਇਹੀ ਸ਼ੰਕਾ ਜਤਾਈ ਜਾਂਦੀ ਆ ਕਿ ਉਹਦੇ ਨਾਲ ਕੋਈ ਹੋਰ ਵੀ ਉੱਥੇ ਸ਼ਾਮਲ ਸੀ।
ਤੇ ਇੱਕ ਪੋਸਟਮਾਰਟਮ ਰਿਪੋਰਟ ਦੇ ਵਿੱਚ ਬਹੁਤ ਹੀ ਸ਼ਰਮਸ਼ਾਰ ਕਰਨ ਵਾਲੀ ਗੱਲ ਸਾਹਮਣੇ ਆਈ ਕਿ ਜਦੋਂ ਉਹ ਕੁੜੀ ਇਹਦੇ ਨਾਲ ਲੜਦੀ, ਇਹਦੇ ਨਾਲ ਇਹਦਾ ਵਿਰੋਧ ਕਰਦੀ, ਆਪਣੀ ਜ਼ਿੰਦਗੀ ਦੀ ਜੰਗ ਹਾਰ ਗਈ ਤੇ ਉਹਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਵੀ ਇਸ ਘਟੀਆ ਇਨਸਾਨ ਨੇ ਉਹਦੇ ਨਾਲ ਰੇਪ ਕੀਤਾ, ਡੈੱਡ ਬੋਡੀ ਨਾਲ ਵੀ ਉਹਦੇ ਨਾਲ ਰੇਪ ਕੀਤਾ। ਇਹੋ ਜਿਹੀਆਂ ਗੱਲਾਂ ਸੁਣ ਕੇ ਜਿਹੜੀ ਰੂਹ ਆ ਉਹ ਧੁਰ ਤੱਕ ਕੰਬ ਜਾਂਦੀ ਆ। ਭਾਵੇਂ ਕਿ ਇਹ ਮਾਮਲਾ ਸੋਸ਼ਲ ਮੀਡੀਆ 'ਤੇ ਪੂਰਾ ਹਾਈਲਾਈਟ ਹੋਇਆ, ਪਰ ਜਿਵੇਂ ਜਿਵੇਂ ਅਸੀਂ ਇਹ ਗੱਲ ਸੁਣਦੇ ਹਾਂ, ਕਿਸੇ ਵੀ ਚੈਨਲ 'ਤੇ ਸੁਣਦੇ ਹਾਂ, ਤਾਂ ਜਿਹੜਾ ਸਾਡੇ ਰੌਂਗਟੇ ਖੜ੍ਹੇ ਹੁੰਦੇ ਆ, ਸਾਡਾ ਖੂਨ ਖੌਲਦਾ। ਉਸ ਤੋਂ ਬਾਅਦ ਸਾਰੇ ਸੋਸ਼ਲ ਮੀਡੀਆ 'ਤੇ ਇੱਕ ਜੰਗ ਚੱਲੀ, ਮੋਮਬੱਤੀ ਮਾਰਚ ਕੀਤੇ ਗਏ, ਕੈਂਡਲ ਮਾਰਚ ਕੀਤੇ ਗਏ। ਕੁੜੀਆਂ ਨੂੰ ਇਹ ਕਿਹਾ ਗਿਆ, ਕੁੜੀਆਂ ਲਈ ਇਹ ਲਿਖ ਲਿਖ ਕੇ ਪਾਇਆ ਗਿਆ ਕਿ ਕੁੜੀਓ, ਜੇ ਤੁਸੀਂ ਸੇਫ ਰਹਿਣਾ ਤਾਂ ਇਕੱਲੀ ਕਲਮ ਅਤੇ ਕਿਤਾਬ ਨਾਲ ਨਹੀਂ ਸਰਨਾ, ਤੁਹਾਨੂੰ ਲਾਇਸੈਂਸ ਵੀ ਲੈਣੇ ਪੈਣਗੇ। ਕਦੇ ਨਾ ਕਦੇ ਅਸੀਂ ਇਹ ਸੋਚਣ ਲਈ ਮਜਬੂਰ ਹੁੰਦੇ ਹਾਂ ਕਿ ਵਾਕਈ ਜੇ ਇੱਕ ਔਰਤ ਨੂੰ ਆਪਣੀ ਸੁਰੱਖਿਆ ਚਾਹੀਦੀ ਹੈ ਤਾਂ ਸ਼ਾਇਦ ਉਹਨੂੰ ਹਥਿਆਰ ਰੱਖਣਾ ਹੀ ਪਊਗਾ। ਹੁਣ ਇੰਨੀ ਪੜ੍ਹੀ ਲਿਖੀ ਕੁੜੀ ਜਿਹਨੇ ਅੱਗੇ ਜਾ ਕੇ ਪਤਾ ਨਹੀਂ ਕਿੰਨੇ ਲੋਕਾਂ ਦੀ ਜ਼ਿੰਦਗੀ ਸਵਾਰਨੀ ਸੀ, ਪਰ ਉਹ ਆਪਣਾ ਕੈਰੀਅਰ ਬਣਾਉਣ ਤੋਂ ਪਹਿਲਾਂ ਹੀ ਆਪਣੀ ਜ਼ਿੰਦਗੀ ਦੀ ਜੰਗ ਹਾਰ ਗਈ ਅਤੇ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਬਚਾ ਨਹੀਂ ਸਕੀ। ਸਾਨੂੰ ਆਪਣੇ ਬੱਚਿਆਂ ਨੂੰ ਇਹ ਸਿੱਖਿਆ ਦੇਣੀ ਚਾਹੀਦੀ ਆ। ਵੈਸੇ ਤਾਂ ਸਾਰੇ ਪੇਰੈਂਟਸ ਆਪਣੇ ਬੱਚਿਆਂ ਨੂੰ ਇਹੀ ਸਿੱਖਿਆ ਦਿੰਦੇ ਆ ਕਿ ਧੀਆਂ ਭੈਣਾਂ ਦੀ ਇੱਜ਼ਤ ਕਿਵੇਂ ਕਰੀਦੀ ਆ। ਸਾਡੇ ਸਮਾਜ ਦੇ ਵਿੱਚ ਬਹੁਤ ਤਰ੍ਹਾਂ ਦੇ ਲੋਕ ਰਹਿੰਦੇ ਆ। ਇਹੋ ਜਿਹੀ ਸੋਚ ਦੇ ਗੰਦੇ ਘਟੀਆ ਜਿਹੜੇ ਲੋਕ ਨੇ, ਉਹ ਦੂਜੇ ਵੀ ਇਨਸਾਨਾਂ ਨੂੰ ਸ਼ਰਮਸ਼ਾਰ ਕਰਦੇ ਆ, ਉਹਦੇ ਪਰਿਵਾਰਕ ਮੈਂਬਰਾਂ ਨੂੰ ਵੀ ਸ਼ਰਮਸਾਰ ਕਰਦੇ ਆ। ਇਹ ਹੁਣ ਆਪਣੀ ਮਾਂ ਦੇ ਨਾਲ ਰਹਿੰਦਾ ਸੀ ਅਤੇ ਇਹਦੀ ਭੈਣ ਆ ਜਿਹੜੀ ਉਹ ਵੀ ਇਹਨੂੰ ਨਹੀਂ ਬੁਲਾਉਂਦੀ, ਕਿਉਂਕਿ ਇਹੋ ਜਿਹੇ ਇਨਸਾਨ ਤੋਂ ਹਰ ਕੋਈ ਡਰਦਾ ਹੁੰਦਾ ਅਤੇ ਇਸ ਤਰ੍ਹਾਂ ਦੀ ਘਟੀਆ ਮਾਨਸਿਕਤਾ ਵਾਲੇ ਇਨਸਾਨ ਨੂੰ ਇਹ ਨਹੀਂ ਪਤਾ ਹੁੰਦਾ ਵੀ ਮੇਰੀ ਮਾਂ ਕੌਣ ਹੈ, ਮੇਰੀ ਭੈਣ ਕੌਣ ਆ। ਇਹ ਆਪਣੀ ਹਵਸ ਦੀ ਪੂਰਤੀ ਲਈ ਹਰ ਇੱਕ ਔਰਤ ਨੂੰ ਗੰਦੀਆਂ ਨਜ਼ਰਾਂ ਨਾਲ ਵੇਖ ਸਕਦੇ ਆ। ਇਹੋ ਜਿਹੀਆਂ ਗੱਲਾਂ ਜਿਹੜੀਆਂ ਸਾਨੂੰ ਆਪਣੇ ਬੱਚਿਆਂ ਨੂੰ ਸਿਖਾਉਣੀਆਂ ਚਾਹੀਦੀਆਂ, ਇਹੋ ਜਿਹੀਆਂ ਘਟਨਾਵਾਂ ਸੁਣਾਉਣੀਆਂ ਚਾਹੀਦੀਆਂ ਨੇ ਅਤੇ ਸਾਨੂੰ ਆਪਣੇ ਬੱਚਿਆਂ ਨੂੰ ਇਹੀ ਗੱਲ ਕਹਿਣੀ ਚਾਹੀਦੀ ਹੈ ਕਿ ਬੇਸ਼ੱਕ ਅਸੀਂ ਕਿੰਨੇ ਵੀ ਲਾਚਾਰ ਅਤੇ ਮਜਬੂਰ ਕਿਉਂ ਨਾ ਹੋ ਜਾਈਏ, ਪਰ ਸਾਨੂੰ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਇੱਦਾਂ ਦਾ ਘਿਨਾਉਣਾ ਕੰਮ ਨਹੀਂ ਕਰਨਾ ਚਾਹੀਦਾ ਜਿਹਦੇ ਨਾਲ ਸਾਰਾ ਸਮਾਜ ਸਾਨੂੰ ਲਾਹਨਤਾਂ ਪਾਵੇ। ਹੁਣ ਇੱਕ ਕੁੜੀ ਜਿਹੜੀ ਤੜਫ ਤੜਫ ਕੇ ਮਰੀ, ਜਿਹਨੇ ਆਪਣੇ ਪਿਓ ਦੀ ਜ਼ਿੰਦਗੀ ਸੰਵਾਰਨ ਦਾ ਹੈ ਨਾ ਜ਼ਿੰਮਾ ਉਠਾਇਆ ਸੀ, ਸਹੁੰ ਖਾਧੀ ਸੀ, ਕਿਉਂਕਿ ਉਹਨੇ ਬਹੁਤ ਮਿਹਨਤ ਕੀਤੀ ਸੀ ਅਤੇ ਉਹਦੇ ਪਾਪਾ ਇੱਕ ਪੇਂਟ ਦੀ ਦੁਕਾਨ ਕਰਦੇ ਆ ਅਤੇ ਉਹਨੇ ਆਪਣੇ ਪਾਪਾ ਨੂੰ ਕਿਹਾ ਸੀ, ਪਾਪਾ ਮੈਂ ਤੁਹਾਡੀ ਜ਼ਿੰਦਗੀ ਬਦਲ ਦੂੰ, ਅਤੇ ਉਹਨੇ ਬਦਲਣੀ ਵੀ ਸੀ, ਕਿਉਂਕਿ ਉਹ ਬਹੁਤ ਇੰਟੈਲੀਜੈਂਟ ਕੁੜੀ ਸੀ, ਬਹੁਤ ਹਿੰਮਤੀ ਕੁੜੀ ਸੀ ਅਤੇ 36 ਘੰਟਿਆਂ ਦੀ ਡਿਊਟੀ ਤੋਂ ਬਾਅਦ ਉਹ ਉਸ ਕਮਰੇ ਦੇ ਵਿੱਚ ਰੈਸਟ ਕਰਨ ਗਈ ਸੀ। ਜੇ ਉਹਨੂੰ ਪਤਾ ਹੁੰਦਾ ਸ਼ਾਇਦ ਉਹ ਕੁੰਡੀ ਲਗਾ ਲੈਂਦੀ ਅੰਦਰੋਂ ਜਾਂ ਉਹ ਉੱਥੇ ਰੈਸਟ ਹੀ ਨਾ ਕਰਦੀ।
ਇਸ ਤਰ੍ਹਾਂ, ਹੈ ਨਾ, ਤੜਫ ਤੜਫ ਕੇ ਉਹਦੀ ਮੌਤ ਹੋਈ, ਉਹਨੇ ਕਦੇ ਸੋਚਿਆ ਵੀ ਨਹੀਂ ਸੀ। ਅਤੇ ਉਸ ਟਾਈਮ ਉਹਦੀਆਂ ਚੀਕਾਂ ਜਿਹੜੀਆਂ, ਪਤਾ ਨਹੀਂ ਉਹਨੇ ਕਿੰਨੀਆਂ ਕੁ ਚੀਕਾਂ ਮਾਰੀਆਂ ਹੋਣਗੀਆਂ, ਪਰ ਉਹਦੀਆਂ ਚੀਕਾਂ ਸੁਣਨ ਵਾਲਾ ਉੱਥੇ ਕੋਈ ਵੀ ਨਹੀਂ ਸੀ। ਜਿਹੜੇ ਹਸਪਤਾਲ ਦੇ ਵਿੱਚ ਉਹਨੇ ਮਰੀਜ਼ਾਂ ਨੂੰ ਬਚਾਉਣ ਦਾ ਜ਼ਿੰਮਾ ਉਠਾਇਆ ਸੀ, ਜਿੱਥੇ ਉਹ ਲੋਕਾਂ ਦੀ ਜਾਨ ਬਚਾਉਣ ਦੀ ਤਿਆਰੀ ਕਰ ਰਹੀ ਸੀ, ਉਹਨੂੰ ਨਹੀਂ ਪਤਾ ਸੀ ਕਿ ਮੈਨੂੰ ਮੌਤ ਹੀ ਉੱਥੇ ਆਵੇਗੀ। ਇਸ ਘਟਨਾ ਬਾਰੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਦੂਜੀ ਗੱਲ, ਕੀ ਤੁਸੀਂ ਆਪਣੇ ਇਸ ਵਿਚਾਰ ਨਾਲ ਸਹਿਮਤ ਹੋ ਕਿ ਆਪਾਂ ਇਸ ਚੈਨਲ 'ਤੇ ਇਸ ਤਰ੍ਹਾਂ ਦੀਆਂ ਕ੍ਰਾਈਮ ਘਟਨਾਵਾਂ, ਜਿਹੜੀਆਂ ਕ੍ਰਾਈਮ ਦੀਆਂ ਘਟਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਿਆ ਕਰੀਏ? ਇਹਨਾਂ ਘਟਨਾਵਾਂ ਨੂੰ ਸਾਂਝੀਆਂ ਕਰਨ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਸਾਡੇ ਸਮਾਜ ਦੇ ਵਿੱਚ ਜੋ ਕੁਝ ਵਾਪਰ ਰਿਹਾ, ਇਹੋ ਜਿਹੀਆਂ ਘਟਨਾਵਾਂ ਅਸੀਂ ਸੁਣਦੇ ਨਹੀਂ ਹੈਗੇ, ਖਬਰਾਂ ਦੇ ਵਿੱਚ ਨਹੀਂ ਸੁਣਦੇ। ਇਹ ਘਟਨਾਵਾਂ ਸਮਾਜ ਨੂੰ ਸ਼ਰਮਸਾਰ ਕਰਨ ਵਾਲੀਆਂ ਹੁੰਦੀਆਂ ਅਤੇ ਸ਼ਾਇਦ ਅਸੀਂ ਇਹਨਾਂ ਬਾਰੇ ਗੱਲ ਕਰਨ ਲੱਗੇ ਵੀ 100 ਵਾਰ ਸੋਚਦੇ ਹਾਂ। ਅਸੀਂ ਸਾਰੇ ਪਰਿਵਾਰਾਂ ਵਾਲੇ ਹਾਂ, ਹੈ ਨਾ, ਮੈਚਿਓਰ ਹਾਂ। ਜਦੋਂ ਵੀ ਕੋਈ ਇੱਦਾਂ ਦੀ ਘਟਨਾ ਹੁੰਦੀ ਹੈ ਤਾਂ ਸਾਨੂੰ ਸ਼ਰਮ ਆਉਂਦੀ ਆ ਬੋਲਦਿਆਂ। ਪਰ ਇਹਨਾਂ ਘਟਨਾਵਾਂ ਨੂੰ ਤੁਹਾਡੇ ਨਾਲ ਸਾਂਝਾ ਕਰਨ ਦਾ ਮਕਸਦ ਇਹੀ ਆ ਕਿ ਅਸੀਂ ਇਹਨਾਂ ਘਟਨਾਵਾਂ ਤੋਂ ਕੀ ਸਿੱਖਿਆ ਲੈ ਸਕਦੇ ਹਾਂ। ਆਪਾਂ ਇਸ ਚੈਨਲ 'ਤੇ ਇਸੇ ਤਰ੍ਹਾਂ ਦੀਆਂ ਘਟਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਿਆ ਕਰਾਂਗੇ। ਅਤੇ ਇੱਕ ਪਿਛਲੇ ਦਿਨੀਂ ਮੈਨੂੰ ਨਾ ਇੱਕ ਕਮੈਂਟ ਆਇਆ ਸੀ, ਇੱਕ ਨਾ ਪਟਿਆਲਾ ਦੇ ਵਿੱਚ ਕੋਈ ਘਟਨਾ ਵਾਪਰੀ ਸੀ ਸੱਚੀ। ਉਹਨਾਂ ਨੇ ਕਿਹਾ ਸੀ ਕਿ ਮਾਂ ਧੀ ਦਾ ਕੋਈ ਕੇਸ ਹੋਇਆ ਸੀ। ਮੈਂ ਉਹ ਸਰਚ ਵੀ ਕੀਤਾ ਸੀ, ਪਰ ਮੈਨੂੰ ਮਿਲਿਆ ਨਹੀਂ। ਜੇ ਤੁਹਾਡੇ ਆਸ-ਪਾਸ ਕੋਈ ਇਸ ਤਰ੍ਹਾਂ ਦੀ ਸੱਚੀ ਘਟਨਾ ਵਾਪਰੀ ਹੈ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ, ਆਪਾਂ ਉਹਦੀ ਜਾਣਕਾਰੀ ਇਕੱਠੀ ਕਰਕੇ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਿਆ ਕਰਾਂਗੇ। ਅਤੇ ਇਹਨਾਂ ਘਟਨਾਵਾਂ ਨੂੰ ਸਾਂਝਾ ਕਰਨ ਦਾ ਹੋਰ ਵੀ ਮਕਸਦ ਆ ਕਿ ਜਿਹੜੇ ਸਨਕੀ ਟਾਈਪ ਲੋਕ ਹੁੰਦੇ ਆ, ਉਹਨਾਂ ਦਾ ਵਿਵਹਾਰ ਕਿਸ ਤਰ੍ਹਾਂ ਦਾ ਹੁੰਦਾ, ਸਾਨੂੰ ਇਹ ਸਮਝਣ ਦੀ ਲੋੜ ਹੁੰਦੀ ਆ। ਕੱਲ੍ਹ ਨੂੰ ਅਸੀਂ ਬੱਚਿਆਂ ਵਾਲੇ ਹਾਂ, ਸਾਡੇ ਬੱਚੇ ਬਾਹਰ ਜਾਣਗੇ, ਕੁੜੀਆਂ ਸਾਡੀਆਂ ਪੜ੍ਹਨ ਜਾਣਗੀਆਂ, ਕਿ ਜਿਹੜੇ ਇਸ ਤਰ੍ਹਾਂ ਦੇ ਸ਼ਾਤਰ ਬੰਦੇ ਹੁੰਦੇ ਆ ਨਾ, ਇਹ ਬਾਹਰੋਂ ਮਤਲਬ ਐਂ ਬਿਹੇਵ ਕਰਦੇ ਆ ਵੀ ਸਾਡੇ ਵਰਗਾ ਕੋਈ ਨਹੀਂ, ਪਰ ਇਹਨਾਂ ਨੂੰ ਪਛਾਣਨ ਦੀ ਲੋੜ ਹੁੰਦੀ ਆ। ਇਸ ਕਰਕੇ ਇਹਨਾਂ ਘਟਨਾਵਾਂ ਬਾਰੇ ਪੜ੍ਹਨਾ, ਲਿਖਣਾ ਜਾਂ ਸਾਨੂੰ ਸੁਣਨਾ ਜ਼ਰੂਰ ਚਾਹੀਦਾ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਘਟਨਾ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।